ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਆਪਣੇ ਪਿੰਡ ਧਰਮਗੜ੍ਹ ਗਊਸ਼ਾਲਾ ਵਿੱਚ, ਤੇ ਇੱਥੇ ਆਪਾਂ ਲਾ ਰਹੇ ਹਾਂ ਜੀ ਗਊਆਂ ਵਾਸਤੇ ਇਹ ਪਾਣੀ ਵਾਲੇ ਡੋਂਗੇ, ਸਟੀਲੀ ਡੋਂਗੇ ਆ ਜੀ ਇਹ। ਇਹ ਆਪਾਂ ਨੇ ਸਭ ਤੋਂ ਪਹਿਲਾਂ ਇੱਥੇ ਕੀਤਾ ਹੋਇਆ ਜੀ ਲੇਬਲ, ਇੱਕ ਇੰਚੀ ਪਾਈਪ ਪਾਈ ਹੋਈ ਜੀ ਆਪਣੀ ਇੱਥੇ। ਇੱਧਰ ਵੀ ਦਿਖਾ ਦਿਓ ਸਾਰੇ ਪਾਸੇ। ਇਹ ਸਾਰੀਆਂ ਜਿਹੜੀਆਂ ਗਾਈਆਂ ਦੀਆਂ ਖੁਰਲੀਆਂ ਨੇ ਜੀ, ਇਹਨਾਂ ਦੇ ਆਪਾਂ ਲਾਉਣੇ ਨੇ ਡੋਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਜੀ ਇਹ ਆਹ ਡੋਂਗੇ ਦੇ ਵਿੱਚ ਕਰਵਾਏ ਨੇ ਸੁਰਾਖ। ਉਸ ਤੋਂ ਬਾਅਦ ਇਹਦੇ ਲਾਏ ਜੀ ਆਪਾਂ ਨੇ ਟੈਂਕੀ ਨਿੱਪਲ। ਉਹ ਵੀਡੀਓ ਆਪਾਂ ਕੱਟ ਕੱਟ ਕੇ ਵਿੱਚ ਲਾਵਾਂਗੇ ਜੀ, ਜਿੱਥੇ ਆਪਾਂ ਵੀ ਕਿੱਦਾਂ ਕਿੱਦਾਂ ਸੁਰਾਖ ਹੋਏ ਨੇ ਇਹਦੇ ਉੱਪਰ। ਉਸ ਤੋਂ ਬਾਅਦ ਆਪਾਂ ਨੇ ਇਹਦੇ ਹੀ ਪੂਰੀ ਜਿੱਥੇ ਤੱਕ ਆਪਣੀ ਹਾਈਟ ਚਾਹੀਦੀ ਹੈ ਜੀ, ਪਾਈਪ ਲੇਵਲ ਨਾਲ ਕਰਿਆ ਲੈ ਇਹਦਾ ਲੇਵਲ ਠੀਹਾ ਲਾ ਕੇ ਇੱਕ ਪਰਲੇ ਖੂੰਜੇ ਕਰਿਆ ਜੀ ਲੇਵਲ। ਤੇ ਉਸ ਤੋਂ ਬਾਅਦ ਆਪਾਂ ਨੇ ਬੰਨਿਆ ਗਾ ਜੀ ਸੂਤ। ਤੇ ਹੁਣ ਆਪਾਂ ਜਿਹੜੇ ਸਾਰੇ ਡੋਂਗੇ ਲਾਉਣੇ ਨੇਗੇ ਇੱਕ ਲੇਵਲ ਦੇ ਵਿੱਚ ਲਾਵਾਂਗੇ ਜੀ। ਇਹਦੀ ਮੇਨ ਖਾਸੀਅਤ, ਮੇਨ ਜਿਹੜਾ ਕੰਮ ਹੈਗਾ, ਸਿਰਫ ਲੇਵਲ ਦੇ ਉੱਪਰ ਹੀ ਡਿਪੈਂਡ ਕਰਦਾ। ਜ਼ੀਰੋ ਲੇਵਲ ਦੇ ਵਿੱਚ ਲੱਗਣੇ ਚਾਹੀਦੇ ਨੇ। ਜੇ ਲੇਵਲ ਆਊਟ ਹੋ ਜੇ ਤਾਂ ਇਹ ਕੋਈ ਡੋਂਗਾ ਵੱਧ ਭਰ ਜਾਂਦਾ, ਕੋਈ ਡੋਂਗਾ ਘੱਟ ਘੱਟ ਭਰ ਜਾਂਦਾ ਜੀ। ਤਾਂ ਹੁਣ ਇਹ ਆਪਾਂ ਨੇ ਲਾਏ ਸੀਗਾ ਯੂ ਪੀ ਵੀ ਸੀ ਪਾਈਪ ਇੰਚੀ ਦਾ ਜੀ, ਤੇ ਜਿਹੜੇ ਟੈਂਕੀ ਨਿੱਪਲ ਲਾਏ ਨੇ ਆਪਾਂ ਨੇ ਇਹ 'ਚ, ਇਹ ਲਾਏ ਨੇ ਸੀ ਪੀ ਵੀ ਸੀ, ਕਿਉਂਕਿ ਜਿਹੜਾ ਸੀ ਪੀ ਵੀ ਸੀ ਹੈਗਾ ਯੂ ਪੀ ਵੀ ਸੀ ਦੇ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਹੈਵੀ ਹੁੰਦਾ ਹੈ ਪ੍ਰੋਡਕਟ। ਇਸ ਲਈ ਆਪਾਂ ਨੇ ਇਹਨੂੰ ਸੀ ਪੀ ਵੀ ਸੀ ਤੋਂ ਯੂ ਪੀ ਵੀ ਸੀ ਕਰਨ ਵਾਸਤੇ ਇਹ ਜਿਹੜਾ ਬੁਸ਼ ਹੈਗਾ ਇਹ ਲਾਇਆ ਗਾ। ਇਹਨੂੰ ਕਹਿੰਦੇ ਨੇ ਕੰਟਰਾਸਟ ਬੁਸ਼, ਜਿਹੜਾ ਕਿ ਸੌਖੇ ਤਰੀਕੇ ਨਾਲ ਆਪਾਂ ਇਹਨੂੰ ਸੀ ਪੀ ਵੀ ਸੀ ਤੋਂ ਯੂ ਪੀ ਵੀ ਸੀ ਕਰ ਸਕਦੇ ਹਾਂ ਜਾਂ ਯੂ ਪੀ ਵੀ ਸੀ ਤੋਂ ਸੀ ਪੀ ਵੀ ਸੀ ਕਰ ਸਕਦੇ ਹਾਂ। ਇਹ ਦੇਖੋ, ਹੁਣ ਆਪਾਂ ਇੱਥੇ ਲਾਵਾਂਗੇ ਇਹਨੂੰ। ਫਿਰ ਇਹ ਬੁਸ਼ ਦੇ ਹਿਸਾਬ ਨਾਲ ਹੀ ਆਪਾਂ ਜਿਹੜੇ ਇਹਦੇ ਪੀਸ ਨੇਗੇ ਸਾਰੇ ਲੇਵਲ ਦੇ ਵਿੱਚ ਕੱਟਾਂਗੇ ਜੀ। ਇਹ ਆਪਣੀ ਯੂ ਪੀ ਵੀ ਸੀ ਹੈ ਜੀ। ਬਿਲਕੁਲ ਬਰੋਬਰ ਪੇਸਟ ਹੋ ਗਏ ਨੇ ਕਿ ਇਹ ਨਾਲ ਦਾ ਪਾਈਪ ਪਿਆ ਗਾ ਬਾਹਰ ਲੈ ਕੇ। ਤੇ ਇਦਾਂ ਹੀ ਆਪਾਂ ਇਹ ਸਾਰਿਆਂ ਦੇ ਵਿੱਚ ਜਿਹੜੇ ਬੁਸ਼ ਨੇ ਉਹ ਲਾਵਾਂਗੇ। ਇਹ ਹੈਗਾ, ਇਹ ਆਪਾਂ ਚਾਰ ਡੋਂਗੇ ਦਾ ਲੇਵਲ ਲੇਵਲ ਕੀਤਾ ਜੀ। ਇੱਕ ਇਹ ਤੋਂ ਬਾਅਦ ਡੋਂਗਾ ਹੋਊਗਾ ਜੀ ਆਪਣਾ ਇੱਥੇ। ਇਹ ਪਈ ਆ ਬਾਲਟੀ ਆਪਣੀ ਜਿਹਦੇ ਨਾਲ ਲੇਵਲ ਕੀਤਾ। ਇਹ ਸੂਤ ਆਪਾਂ ਨੇ ਤਾਂ ਬੰਨ੍ਹਿਆ ਜੀ ਕਿਉਂਕਿ ਇਕੱਲੇ ਇਕੱਲੇ ਦਾ ਲੇਵਲ ਕਰਨ ਨਾਲ ਕਈ ਵਾਰ ਪਾਈਪ ਦੇ ਵਿੱਚ ਹਵਾ ਭਰ ਜਾਂਦੀ ਆ ਜਾਂ ਕੋਈ ਵੀ ਪ੍ਰੋਬਲਮ ਆਉਂਦੀ ਆ ਤਾਂ ਲੇਵਲ ਗਲਤ ਹੋ ਜਾਂਦਾ। ਇਸ ਕਰਕੇ ਆਪਾਂ ਨੇ ਸੂਤ ਦੇ ਵਿੱਚ ਸਾਰੇ ਜਿਹੜੇ ਡੋਂਗੇ ਨੇ ਉਹ ਲਾਵਾਂਗੇ।
ਇਹ ਬੁਸਾਂ ਬਾਰੇ ਜ਼ਰੂਰ ਆਪਾਂ ਨੂੰ ਕਮੈਂਟ ਕਰਿਓ ਜੀ ਵੀ ਕਿਹਨੂੰ ਕਿਹਨੂੰ ਪਤਾ ਸੀਗਾ ਇਹ ਬੁਸ, ਤੇ ਇਹਨਾਂ ਦਾ ਜਿਹੜਾ ਕੰਮ ਆ ਵੀ ਇੰਨਾ ਸੌਖਾ ਕਰ ਦਿੰਦੇ ਨੇ ਸੀ ਪੀ ਵੀ ਸੀ ਤੋਂ ਯੂ ਪੀ ਵੀ ਸੀ। ਨਹੀਂ, ਆਪਾਂ ਜ਼ਿਆਦਾਤਰ ਐਮ ਟੀ ਜਾਂ ਐਫ ਟੀ, ਇੱਕ ਚੀਜ਼ ਐਮ ਟੀ ਲਾ ਕੇ ਬਰਾਸ ਜਾਂ ਐਫ ਟੀ ਲਾ ਕੇ ਇੱਕ, ਤਾਂ ਆਪਾਂ ਜਿਹੜਾ ਯੂ ਪੀ ਵੀ ਸੀ ਤੋਂ ਸੀ ਪੀ ਵੀ ਸੀ ਦਾ ਜੁਆਇੰਟ ਬਣਾਉਣੇ ਆ। ਪਰ ਇਹਦੇ ਵਿੱਚ ਆਪਾਂ ਨੂੰ ਕੁਛ ਲਾਉਣ ਦੀ ਲੋੜ ਨਹੀਂ, ਸਿਰਫ ਸਲੋਜਨ ਦੇ ਨਾਲ ਜਿਹੜਾ ਬੁਸ ਆ ਉਹਨੂੰ ਪੇਸਟ ਕਰ ਦਿਓ। ਇਹ ਹੋ ਗਿਆ ਤੀਜਾ ਡੌਂਗਾ ਆਪਣਾ। ਤੋਂ ਬਾਅਦ ਇਹ ਆ ਗਿਆ ਜੀ ਇੱਥੇ ਆਪਣਾ ਚੌਥਾ ਡੌਂਗਾ। ਇਹ ਵੀ ਹੋ ਗਿਆ ਜੀ ਆਪਣਾ ਪੇਸਟ। ਤੇ ਹੁਣ ਆਪਾਂ ਤੁਹਾਨੂੰ ਲਾ ਕੇ ਦਿਖਾਵਾਂਗੇ ਜੀ ਜਿਹੜੇ ਇਹਦੇ ਵਿੱਚ ਇੰਚੀ ਦਾ ਸੀ ਪੀ ਵੀ ਸੀ ਪਾਈਪ।
ਉਹਨੂੰ ਮਿਲਿਆ ਨਹੀਂ ਆ।
ਇਹ ਆਪਾਂ ਤੁਹਾਡੇ ਸਾਹਮਣੇ ਲਾਇਆ ਸੀ ਕੰਟਰਾਸਟ ਬੁੱਝ ਜੀ, ਤੇ ਇਹ ਆ ਗਿਆ ਜੀ ਆਪਣਾ ਸੀ ਪੀ ਵੀ ਸੀ ਪਾਈਪ ਇੰਚੀ ਦਾ, ਜਿਹੜਾ ਕਿ ਸੁਪਰੀਮ ਦਾ। ਤਾਂ ਤੁਸੀਂ ਚੈੱਕ ਕਰ ਸਕਦੇ ਹੋ, ਜਿਹਦਾ ਸਾਈਡ ਸਾਈਜ਼ ਆ ਜਿਹੜਾ ਬਿਲਕੁਲ ਹੀ ਟਾਈਟ ਹੈ, ਪਰਫੈਕਟ ਜੋੜ ਆ ਜਿਹਦਾ। ਤੇ ਹੁਣ ਆਪਾਂ ਮਿਣਤੀ ਕਰਾਂਗੇ ਡੌਂਗੇ ਦੀ। ਇਹ ਆਪਣਾ ਇੱਥੇ ਇਹ ਆਪਾਂ ਨੇ ਕੀਤਾ ਹੋਇਆ ਜੀ ਲੇਵਲ। ਇਹ ਆਪਣਾ ਡੌਂਗਾ ਜਿਹੜਾ ਆਪਾਂ ਏਦਾਂ ਹੀ ਸੂਤ ਤੋਂ ਹੀ ਮਿਣਨਾ ਜੀ ਵੀ ਕਿੰਨਾ ਡਾਊਨ ਹੈ ਇਹ ਤੋਂ। ਇਹ ਪੌਣੇ ਇੱਕ ਇੰਚ ਡਾਊਨ ਆ ਜੀ। ਤਾਂ ਹੁਣ ਇਹਦਾ ਸਾਈਜ਼ ਆਪਾਂ ਨੇ ਕਿਵੇਂ ਪਤਾ ਕਰਨਾ? ਇਹਦਾ ਚੜਾਅ ਦੇਖ ਲੈਣਾ ਜੀ ਪਹਿਲਾਂ ਕਿੰਨਾ, ਇੱਕ ਤੋਂ ਹੀ ਪਤਾ ਲੱਗੂਗਾ ਆਪਾਂ ਨੂੰ ਜੀ ਸਾਰਾ। ਇਹਦਾ ਚੜਾਅ ਆ ਗਿਆ ਜੀ ਇਹ। ਇੱਕ ਆਪਾਂ ਲੈਣਾ ਜੀ ਕੰਟਰਾਸਟ ਬੁਸ਼, ਇਹਦੇ ਉੱਪਰ ਰੱਖ ਲੈਣਾ ਐਵੇਂ। ਤੇ ਇਹ ਸਾਰਾ ਬਣਦਾ ਜੀ ਸਵਾ ਦੋ ਇੰਚ, ਤੇ ਇਹਦੇ ਵਿੱਚ ਪੌਣੇ ਇੰਚ ਆਪਾਂ ਜਿਹੜਾ ਇਹ ਨੀਵਾਂ ਸੀਗਾ, ਤਾਂ ਸਵਾ ਦੋ ਤੇ ਪੌਣੇ ਹੋ ਗਿਆ ਤਿੰਨ ਇੰਚ। ਆਪਾਂ ਹੁਣ ਤਿੰਨ ਇੰਚ ਦਾ ਪੀਸ ਲਾ ਕੇ ਦੇਖਾਂਗੇ ਇਹਦੇ ਵਿੱਚ। ਲਿਆ ਕਟਰ। ਇਹ ਦੇਖ ਲਓ ਜੀ, ਵੱਡੇ ਤਿੰਨ ਇੰਚ ਦਾ ਪੀਸ। ਇੱਕ ਡੌਂਗੇ ਤੋਂ ਆਪਾਂ ਨੂੰ ਪਤਾ ਲੱਗ ਜੂਗਾ ਸਾਰਾ ਵੀ ਕਿੰਨੇ ਇੰਚ ਦਾ ਪੀਸ ਲੱਗਦਾ। ਸੋਲਵੈਂਟ ਹੂੰ ਥੋੜਾ ਜਿਹਾ ਵੱਡਾ ਜੀ, ਸਿਰਫ ਸੂਤਕ ਦਾ ਫਰਕ ਹੈ। ਆਪਾਂ ਇਹ ਸੂਤ ਤੋਂ ਨੀਚੇ ਹੀ ਰੱਖਣੇ ਨੇ ਬਿਲਕੁਲ। ਮਿਹਨਤੀ ਆਪਾਂ ਨੇ ਸੂਤ ਦੇ ਟੱਚ ਕਰਕੇ ਕਰ ਲਈ ਸੀ, ਤਾਂ ਕਰਕੇ ਮੈਨੂੰ ਲੱਗਦਾ ਥੋੜਾ ਫਰਕ ਪੈ ਗਿਆ। ਹੋ ਗਿਆ। ਇਹਦੇ ਇੰਨੇ ਕੁ ਵਿੱਚ ਸ਼ਾਇਦ ਆਪਣਾ ਸੈੱਟ ਆ ਜੇ। ਇਹ ਤੁਸੀਂ ਚੈੱਕ ਕਰ ਸਕਦੇ ਹੋ, ਆਪਣਾ ਇੱਥੇ ਸੈੱਟ ਆ ਰਿਹਾ। ਇਹਨੂੰ ਆਪਾਂ ਇੱਥੇ ਲੈਵਲ 'ਤੇ ਕਰਾਂਗੇ ਇੱਥੇ, ਕਿਉਂਕਿ ਇਹ ਥੋੜਾ ਜਿਹਾ ਥੱਲੋਂ ਐਲਬੋ ਦੇ ਕਰਕੇ ਇਧਰੋਂ ਉੱਚਾ ਦੱਸਦਾ। ਇੱਥੇ ਆ ਗਿਆ ਇਹ ਲੈਵਲ 'ਚ ਹੀ। ਥੱਲੋਂ ਆਪਾਂ ਇਹਨੂੰ ਬਜਰੀ 'ਚ ਸੈੱਟ ਕਰ ਦਾਂਗੇ। ਇਸੇ ਦੇ ਹਿਸਾਬ ਨਾਲ ਸਾਰੇ ਡੋਂਗੇ ਲੱਗਣੇ ਆ ਜੀ, ਜਿਹੜਾ ਕਿ ਇੱਥੋਂ ਉਹਨੇ ਵੀ ਪੀਣਾ, ਇਧਰੋਂ ਆਹ ਡੰਗਰ ਨੇ ਪੀਣਾ। ਇਹ ਦੋ ਡੰਗਰਾਂ ਦੇ ਵਿਚਾਲੇ ਇੱਕ ਦਿੱਤਾ ਹੋਇਆ। ਤੇ ਇਹ ਸੀ ਆਪਣਾ ਪਹਿਲਾ ਡੋਂਗਾ। ਤੇ ਹੁਣ ਆਪਾਂ ਇਹਨੂੰ ਲੇਬਲ ਦੇ ਵਿੱਚ ਕਰਦੇ ਆ। ਲਿਆਓ ਜੀ ਬਜਰੀ, ਲੈ ਸੁਖਵੀਰ। ਉਹ
ਇਹ ਲਾਤੇ ਜੀ ਆਪਾਂ ਨੇ ਡੋਂਗੇ, ਤੁਹਾਨੂੰ ਦੱਸਿਆ ਜੀ ਪਹਿਲਾਂ। ਇਹ ਆ ਜੀ ਆਪਣਾ ਲੇਵਲ। ਇਧਰੋਂ ਤਿੰਨ ਡੋਂਗੇ ਆਪਾਂ ਨੇ ਲਾ ਚੁੱਕੇ ਆ ਜੀ, ਸਾਰੇ ਡੋਂਗੇ ਜਿਹੜੇ ਨੇ। ਇਹ ਆਪਣਾ ਇੱਥੇ ਚੌਥਾ ਡੋਂਗਾ ਜੀ। ਇਸ ਤੋਂ ਬਾਅਦ ਇੱਦਾਂ ਹੀ ਪਰਲੀ ਖੁਰਲੀ ਦੇ ਵਿੱਚ ਘੁੰਮਣਗੇ। ਇਹਨਾਂ ਨੂੰ ਆਲੇ ਦੁਆਲੇ ਆਪਾਂ ਭਰਿਆ ਜੀ ਬਜਰੀ ਨਾਲ, ਕੰਕਰੀਟ ਦੇ ਨਾਲ, ਕਿਉਂਕਿ ਹੇਠਾਂ ਠੋਸ ਨਹੀਂ ਰਹਿੰਦੀ। ਜਿਵੇਂ ਆਪਾਂ ਕੰਕਰੀਟ ਦੇ ਚੈਂਬਰ ਭਰਦੇ ਹਾਂ, ਉਵੇਂ ਆਪਾਂ ਇਹਨਾਂ ਨੂੰ ਭਰਦੇ ਹਾਂ ਜੀ।
ਕਰ ਸਕਦੇ ਹੋ। ਤੁਹਾਨੂੰ ਆਪਣੀ ਵੀਡੀਓ ਕਿਵੇਂ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇਹ ਆਪਾਂ ਭਰਤੇ ਜੀ ਡੋਂਗੇ, ਪਹਿਲਾਂ ਕੰਪਲੀਟ ਕੀਤੀ ਹੈ ਜੀ ਆਪਾਂ ਨੇ ਇਹ ਸਾਈਡ ਵਾਲੀ ਖੁਰਲੀ, ਜਿਹਦੇ ਵਿੱਚ ਚਾਰ ਡੋਂਗੇ ਸੀਗੇ ਜੀ, ਦੇਖ ਸਕਦੇ ਹੋ, ਇੱਕ, ਦੋ, ਤਿੰਨ, ਚਾਰ। ਇਸ ਤੋਂ ਬਾਅਦ ਇੱਧਰ ਆ ਗਿਆ ਆਪਾਂ ਸਾਈਡ ਤੇ ਜੀ, ਇਹ ਡੋਂਗਾ ਭਰਨ ਲੱਗ ਰਿਹਾ ਜੀ ਆਪਣਾ ਮਿਸਤਰੀ ਤਾਰੀ, ਤੇ ਇੱਕ ਡੋਂਗਾ ਉਹ ਰਹਿ ਗਿਆ ਜੀ। ਤੇ ਹੁਣ ਹੋ ਗਿਆ ਜੀ ਇਹਨਾਂ ਦਾ ਧਾਰਾਂ ਦਾ ਟਾਈਮ, ਉਹ ਬਾਈ ਆ ਗਿਆ ਮਸ਼ੀਨ ਲੈ ਕੇ। ਤੇ ਬਾਕੀ ਦਾ ਜਿਹੜਾ ਕੰਮ ਆ ਆਪਾਂ ਕੱਲ੍ਹ ਨੂੰ ਨਾਲ ਤਾਂ ਇਹਦੇ ਵਿੱਚ ਪਾਣੀ ਪਾ ਕੇ ਤੁਹਾਨੂੰ ਚੱਲਦੇ ਦਿਖਾਵਾਂਗੇ, ਤੇ ਨਾਲੇ ਇਹਦਾ ਜਿਹੜਾ ਲੇਵਲ ਆ ਵੀ ਕਿਵੇਂ ਸੈਟਿੰਗ ਕਰਦੇ ਇਹਦੀ ਫਿਟਿੰਗ, ਉਹ ਦਿਖਾਵਾਂਗੇ। ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ, ਤੇ ਹੋਰ ਕੱਲ੍ਹ ਵਾਲੀ ਜਿਹੜੀ ਪੂਰੀ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।
ਤੇ ਹੁਣ ਹੋ ਗਿਆ ਜੀ ਇਹਨਾਂ ਦੇ ਧਾਰ ਕੱਢਣ ਦਾ ਟਾਈਮ, ਤੇ ਆਪਾਂ ਅੱਜ ਲਗਾਏ ਨੇ ਜੀ ਇੱਥੇ ਛੇ ਡੋਂਗੇ। ਤੇ ਬਾਕੀ ਦਾ ਜਿਹੜਾ ਕੰਮ ਹੈਗਾ ਆਪਾਂ ਤੁਹਾਨੂੰ ਦਿਖਾਵਾਂਗੇ ਕੱਲ੍ਹ ਦੀ ਵੀਡੀਓ ਦੇ ਵਿੱਚ। ਤੇ ਅਗਲਾ ਪਾਰਟ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਆਪਾਂ ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ ਵੀ ਕਿਵੇਂ ਇਹਨਾਂ ਦੇ ਵਿੱਚ ਪਾਣੀ ਮੇਨਟੇਨ ਰਹਿੰਦਾ, ਆਟੋ ਕੱਟ ਕਿਵੇਂ ਹੁੰਦਾ, ਕਿਵੇਂ ਇਹਦੀ ਸਪਲਾਈ ਦੇਵਾਂਗੇ। ਤੇ ਅੱਜ ਦੀ ਵੀਡੀਓ ਬਸ ਇੰਨੀ। ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕੱਲ੍ਹ ਨੂੰ ਇਹਦਾ ਦੂਸਰਾ ਪਾਰਟ ਲੈ ਕੇ। ਧੰਨਵਾਦ।